ਹੈਲੋ ਸਸਿਕਾ ਕਿੱਦਾਂ ਹੋ ਜੀ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ ਤੇ ਇਥੇ ਤੋਰੀਆਂ ਬਣਾ ਰਹੇ ਆ ਆਪਾਂ ਤੁਰਈ ਕਹਿ ਦਿੰਨੇ ਆ ਤੋਰੀਆਂ ਦੀ ਸਬਜੀ ਤੇ ਇਹਨੂੰ ਹੁਣ ਆਪਾਂ ਛਿੱਲਦੇ ਆ ਵਧੀਆ ਸੌਫਟ ਸੌਫਟ ਤੋਰੀਆਂ ਨੇ ਕੱਚੀਆਂ ਕੱਚੀਆਂ ਬਹੁਤ ਜਲਦੀ ਬਣਦੀਆਂ ਨੇ ਤੇ ਇਹਨਾਂ ਨੂੰ ਪਹਿਲਾਂ ਨਾ ਆਪਾਂ ਨੇ ਇਦਾਂ ਛਿੱਲ ਲੈਣਾ ਸਿਰਫ ਆਪਾਂ ਬਣਾਣਾ ਇਹਨਾਂ ਨੂੰ ਚਾਰ ਮਸਾਲਿਆਂ ਨਾਲ ਜਿਵੇਂ ਘਰ 'ਚ ਆਪਾਂ ਸਬਜੀ ਬਣਾਉਂਦੇ ਆ ਨੋਰਮਲ ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ ਬਣਾਉਣਾ ਤੇ ਤਾਂ ਕਿ ਕੋਈ ਵੀ ਬਣਾ ਸਕਦਾ ਹੈ ਕੋਈ ਅਣਜਾਣ ਬੰਦਾ ਜੀ ਨੂੰ ਨਹੀਂ ਆਂਦੀ ਬਿਗਨਰਸ ਹੁੰਦੇ ਨੇ ਜਿੱਦਾਂ ਬੱਚੇ ਹੋਸਟਲ 'ਚ ਵਗੈਰਾ ਕਿਤੇ ਵੀ ਰਹਿੰਦੇ ਨੇ ਘਰ ਦੇ ਖਾਣੇ ਦਾ ਸਵਾਦ ਆਂਦਾ ਇਹਦੇ ਵਿੱਚ ਬਾਰੇ ਮਸਾਲੇ ਨਹੀਂ ਪਾਉਣੇ ਕਿਉਂਕਿ ਅਗਰ ਆਪਾਂ ਇਹਨਾਂ 'ਚ ਬਾਰੇ ਮਸਾਲੇ ਪਾਉਨੇ ਹਨਾ ਤਾਂ ਫਿਰ ਇਹਦਾ ਤੋਰੀ ਦਾ ਟੇਸਟ ਨਹੀਂ ਜਾਂਦਾ ਹੁਣ ਜਿਹੜੇ ਬੱਚੇ ਤੋਰੀ ਖਾਂਦੇ ਨਹੀਂ ਕਈ ਲੋਕ ਨਹੀਂ ਖਾਂਦੇ ਤੇ ਉਹ ਨਖਰੇ ਕਰਦੇ ਹੈ ਉਹਨਾਂ ਲਈ ਵੀ ਬਹੁਤ ਵਧੀਆ ਉਹਨਾਂ ਨੂੰ ਵੀ ਬਹੁਤ ਟੇਸਟੀ ਲੱਗੂਗੀ ਤੇ ਦੇਖੋ ਤੋਰੀਆਂ ਆਪਾਂ ਨੇ ਕੱਟ ਕੇ ਵਾਸ਼ ਕਰ ਲਈਆਂ ਤੇ ਵਾਸ਼ ਕਰਕੇ ਇਹਦੇ ਵਿੱਚ ਆਪਾਂ ਨੇ ਕੁੱਕਰ ਦੇ ਵਿੱਚ ਸਰੋਂ ਦਾ ਤੇਲ ਪਾ ਲੈਣਾ ਤੇ ਜੀਰਾ ਪਾ ਲਿਆ ਜਦੋਂ ਜੀਰਾ ਚਟਕਣ ਲੱਗ ਜਾਂਦਾ ਥੋੜਾ ਜਿਹਾ ਤੇ ਨਾਲ ਦੀ ਨਾਲ ਹੀ ਆਪਾਂ ਸਿੱਧੇ ਵਾਸ਼ ਕੀਤੀ ਹੋਈ ਜੋ ਤੋਰੀ ਰੱਖੀ ਹੋਈ ਆ ਤਰਹੀ ਉਹ ਪਾ ਦੇਣੀ ਆ ਇਹ ਪਤਾ ਪਹਿਲਾਂ ਕਿਉਂ ਪਾਈ ਐ ਇਹਨੂੰ ਆਪਾਂ ਨੇ ਬਿਲਕੁਲ ਵੀ ਹਿਲਾਉਣਾ ਨਹੀਂ ਹੈਗਾ ਬਸ ਇਸੇ ਤਰੀਕੇ ਨਾਲ ਇਹਨੂੰ ਬਣਾਉਣਾ ਤੇ ਸਾਰੇ ਤੋਰੀ ਜਿੱਦਾਂ ਵੀ ਆਪਾਂ ਧੋ ਕੇ ਰੱਖੀ ਸਾਰੀ ਇਹਦੇ ਵਿੱਚ ਪਾ ਦੇਣੀ ਆ ਕਿਉਂਕਿ ਇਹਦੇ ਵਿੱਚ ਆਪਦਾ ਹੀ ਪਾਣੀ ਬਹੁਤ ਹੁੰਦਾ ਪਾਣੀ ਪਾਣ ਦੀ ਜ਼ਰੂਰਤ ਹੀ ਨਹੀਂ ਹੁੰਦੀ ਔਰ ਨਵੇਂ ਤਰੀਕੇ ਨਾਲ ਮੈਂ ਬਣਾ ਰਹੀ ਆ ਪਤਾ ਕਿਦਾਂ ਵੀ ਚਾਰ ਮਸਾਲੇ ਪਾਉਣੇ ਨੇ ਸਿਰਫ ਆਪਾਂ ਨੇ ਤਿੰਨ ਚਾਰ ਮਸਾਲਿਆਂ ਦੇ ਨਾਲ ਹੀ ਬਸ ਆ ਬਣਾ ਲੈਣੀ ਹੁਣ ਇਹਦੇ ਵਿੱਚ ਪਾ ਲਿਆ ਇੱਕ ਆਪਾਂ ਕੱਟਿਆ ਹੋਇਆ ਪਿਆਜ਼ ਉਹ ਮੈਂ ਜਲਦੀ ਜਲਦੀ ਚ ਬਣਾਈ ਆ ਨਾ ਤੇ ਦਿਖਾਣਾ ਭੁੱਲ ਗਈ ਇੱਕ ਪਿਆਜ਼ ਪਾਇਆ ਦੋ ਹਰੀ ਮਿਰਚ ਪਾਈ ਆ ਦੋ ਤਿੰਨ ਹਰੀਆਂ ਮਿਰਚਾਂ ਪਾਤੀਆਂ ਤੇ ਨਾਲ ਦੀ ਨਾਲ ਹੀ ਜਿੱਦਾਂ ਆਪਣੇ ਪਿਆਜ਼ ਭੁੰਨੇ ਜਾਂਦੇ ਨੇ ਵਿੱਚ ਹੀ ਆਪਾਂ ਪਹਿਲਾਂ ਪਾ ਦਿੰਦੇ ਸੀ ਤੜਕਾ ਹਨਾ ਉਵੇਂ ਨਹੀਂ ਕਰਨਾ ਮੈਂ ਹੁਣ ਇਹਦੇ ਵਿੱਚ ਦੇਖੋ ਪਹਿਲਾਂ ਤੋਰੀ ਪਾਤੀ ਫਿਰ ਪਿਆਜ਼ ਪਾਤੇ ਤੇ ਨਾਲ ਹੀ ਹਰੀ ਮਿਰਚ ਕੱਟ ਲਈ ਹੁਣ ਇਹਦੇ ਉੱਪਰ ਹੀ ਆਪਾਂ ਨੇ ਟਮਾਟਰ ਸੁੱਕੇ ਮਸਾਲੇ ਜੋ ਵੀ ਆਪਣੇ 2-3 ਹੈਗੇ ਨੇ ਹਨਾ ਨਾ ਤਾਂ ਇਹਦੇ ਚ ਆਪਾਂ ਕਸੂਰੀ ਮੇਥੀ ਪਾਣੀ ਹੈ ਨਾ ਕੁਝ ਹੋਰ ਪਾਣਾ ਹੁਣ ਦੇਖੋ ਇਹਦੇ ਚ ਨਮਕ ਪਾਇਆ ਨਾ ਨਮਕ ਪਾਇਆ ਨਾ ਇਹਨੇ ਹੁਣ ਬਹੁਤ ਪਾਣੀ ਰਿਲੀਜ਼ ਕਰਨਾ ਸਟੋਰੀਆਂ ਨੇ ਬਹੁਤ ਜ਼ਿਆਦਾ ਪਾਣੀ ਰਿਲੀਜ਼ ਹੋਣਾ ਕਿਉਂਕਿ ਇਹਨੇ ਇਹਦੀ ਆਪਣੀ ਪਾਣੀ ਚ ਇਹਨੇ ਪੜਨਾ ਤੇ ਇੱਕ ਪਾਇਆ ਆਪਾਂ ਨੇ ਇੱਕ ਪੂਰਾ ਚਮਚ ਆਪਾਂ ਨੇ ਧਨੀਆ ਪਾਊਡਰ ਇਹ ਪਾਤੀ ਹੁਣ ਹਲਦੀ ਹੈਨਾ ਤੇ ਲਾਲ ਮਿਰਚ ਪਾਉਣੀ ਆ ਪਾਓ ਨਹੀਂ ਤੁਹਾਡੀ ਮਰਜ਼ੀ ਵੈਸੇ ਮੈਂ ਹਰੀ ਮਿਰਚ ਪਾਈ ਹੋਈ ਹੈ ਤੇ ਨਾਲ ਹੀ ਪਾਦਣੇ ਹੁਣ ਆਪਾਂ ਨੇ ਟਮਾਟਰ ਇਹਨੂੰ ਨਾ ਜਦੋਂ ਵੀ ਸਮਾਨ ਪਾਉਣਾ ਹੈ ਇਹ ਇਹਨੂੰ ਹਲਾਉਣਾ ਨਹੀਂ ਬਿਲਕੁਲ ਟਮਾਟਰ ਪਾਤੇ ਇਨੂੰ ਹਲਾਉਣਾ ਨਹੀਂ ਇਸੇ ਤਰ੍ਹਾਂ ਇਹਨੂੰ ਟੱਕ ਦੇਣਾ ਕਿਉਂਕਿ ਪਾਣੀ ਬਹੁਤ ਹੈ ਇਹਦੇ ਵਿੱਚ ਦੇਖੋ ਪਾਣੀ ਸਾਈਡਾਂ ਤੇ ਦਿਖ ਰਿਹਾ ਨਾ ਕਾਫੀ ਪਾਣੀ ਛੱਡਦਾ ਇੱਕਦਮ ਜਦੋਂ ਹੀ ਟਕਾਂਗੇ ਇਹਨੂੰ ਟੱਕ ਢੱਕਣ ਰੱਖ ਦੇਣਾ ਇਹਨੇ ਹੋਰ ਵੀ ਪਾਣੀ ਛੱਡ ਦੇਣਾ ਦੇਖੋ ਮੈਂ 2-3 ਵਾਰੀ ਇਦਾਂ ਹੀ ਢੱਕਣ ਚੱਕ-ਚੱਕ ਕੇ ਦੇਖਿਆ ਹਲੇ ਇਹਨੂੰ ਕੜਚੀ ਨਹੀਂ ਘੁਮਾਣੀ ਬਿਲਕੁਲ ਵੀ ਕੜਚੀ ਨਹੀਂ ਲਾਣੀ ਨਾ ਇਹ ਤੜਕਾ ਨਾ ਕੋਸ਼ ਦੇਖੋ ਪਾਣੀ ਕਿੰਨਾ ਮੈਂ ਦਿਖਾਨੀ ਥੋੜਾ ਡੱਡਾ ਕਰਕੇ ਆ ਦੇਖੋ ਪਾਣੀ ਸੁੱਕ ਰਿਹਾ ਨਾ ਤੇ ਥੋੜਾ ਜਿਹਾ ਹੋਰ ਪਾਣੀ ਸੁੱਕ ਜੇ ਬਸ ਫਿਰ ਆਪਾਂ ਨੇ ਇਹਨੂੰ ਕੜਚੀ ਨਾਲ ਮਸਾਲੇ ਕਿਉਂਕਿ ਜਦੋਂ ਨਾ ਪਾਣੀ ਇੱਧਾ ਹੀ ਆਪਾਂ ਪਹਿਲਾਂ ਹੀ ਹਲਾ ਦਿੰਨੇ ਇਹਨੂੰ ਘੜੀ ਛੀਕ ਮਾ ਦਿੰਨੇ ਆ ਫਿਰ ਉਹ ਨਾ ਲਿਫਟ ਮੇ ਜੀ ਹੋਰੇ ਤਰ੍ਹਾਂ ਦੀ ਬਣ ਜਾਂਦੀ ਆ ਹਨਾ ਵੀ ਪਾਣੀ ਦਾ ਹੀ ਟੇਸ ਆਈ ਜਾਂਦਾ ਪਾਣੀ ਦੇ ਘੁੱਟਾਂ ਹੀ ਤਾਂ ਹੀ ਤਾਂ ਬੱਚੇ ਖਾਂਦੇ ਨਹੀਂ ਹੈਗੇ ਐਦਾਂ ਬਣਾਵਾਂਗੇ ਮਸਾਲਿਆਂ ਦਾ ਫਲੇਵਰ ਵੀ ਵਿੱਚ ਹੀ ਰਹੂਗਾ ਤੇ ਜਿਹੜਾ ਐਕਸਟਰਾ ਪਾਣੀ ਹੋਊਗਾ ਉਹ ਸੁੱਕ ਜਾਏਗਾ ਜਿਵੇਂ ਪਾਣੀ ਉੜੀ ਜਾਂਦਾ ਸੁੱਕ ਜਾਂਦਾ ਉਹਦੇ ਵਿੱਚ ਨੇ ਨਰਮ ਹੋ ਜਾਣਾ ਬਣ ਜਾਣੀ ਆ ਤੇ ਹੁਣ ਦੇਖੋ ਪਾਣੀ ਕਿੰਨਾ ਘਟ ਕੇ ਦੇਖੋ ਥੱਲੇ ਲੱਗਣ ਲੱਗ ਗਈ ਮਤਲਬ ਤਕਰੀਬਨ ਆਲਮੋਸਟ ਇਹ ਥੋੜਾ ਜਰ ਰਸਮੀ ਰਸਮੀ ਜੀ ਬਣਾਵਾਂਗੇ ਆਪਾਂ ਇਹਨੂੰ ਬਿਲਕੁਲ ਹੀ ਨਹੀਂ ਸੁਕਾਉਣਾ ਤੇ ਹੁਣ ਇੱਥੇ ਆ ਕੇ ਆਪਾਂ ਨੇ ਦੇਖੋ ਅੱਧੀ ਸਬਜ਼ੀ ਬਣ ਚੁੱਕੀ ਐ ਇਹਨੂੰ ਲਾਸਟ ਵਿੱਚ ਆ ਕੇ ਆਪਾਂ ਨੇ ਏਦਾਂ ਘਮਾਇਆ ਤੇ ਟਮਾਟਰ ਵੀ ਬਹੁਤ ਸੌਫਟ ਹੋ ਗਏ ਸੀਗੇ ਭਾਫ ਨਾਲੇ ਮਸਾਲੇ ਵੀ ਕਿੰਨੇ ਮਸਾਲੇ ਪਾਏ ਨੇ ਨਮਕ ਜੀਰਾ ਤੇ ਧਨੀਆ ਪਾਊਡਰ ਤੇ ਟਮਾਟਰ ਹਲਦੀ ਬਸ ਇਹਦੇ ਚ ਕੋਈ ਆਪਾਂ ਐਕਸਟਰਾ ਮਸਾਲੇ ਨਹੀਂ ਪਾਏ ਗਰਮ ਮਸਾਲਾ ਵੀ ਨਹੀਂ ਪਾਇਆ ਕਿਉਂਕਿ ਫੇਰ ਨਾ ਤੋਰੀ ਦਾ ਟੇਸਟ ਨਹੀਂ ਰਹਿੰਦਾ ਤੋਰੀ ਦਾ ਆਪਣਾ ਟੇਸਟ ਇਹਦਾ چلا ਜਾਂਦਾ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਮੈਂ ਕਹਿੰਦੀ ਬੱਚੀ ਹੀ ਨਹੀਂ ਸਬਜ਼ੀ ਇੱਕ ਘੰਟੇ ਚ ਹੀ ਖਾਦੀ ਗਈ ਸਾਰਿਆਂ ਨੂੰ ਇੰਨੀ ਪਸੰਦ ਆਈ ਤੇ ਬੇਟੀ ਮੇਰੀ ਖਾਂਦੀ ਨਹੀਂ ਹੈਗੀ ਸਬਜ਼ੀ ਤੋਰੀ ਦੀ ਫੇਰ ਵੀ ਤੇ ਉਹਨੂੰ ਵੀ ਬਹੁਤ ਵਧੀਆ ਲੱਗੀ ਟੇਸਟੀ ਲੱਗੀ ਉਹ ਵੀ ਰੋਟੀ ਨਾਲ ਐਨ ਵਧੀਆ ਖਾ ਕੇ ਗਈ ਐ ਤੇ ਉਹੀ ਚੀਜ਼ ਬਣਾਓ ਜਿਹੜੀ ਆਪਣੇ ਬੱਚੇ ਵੀ ਖਾਣ ਖੁਸ਼ ਹੋ ਕੇ ਹਨਾ ਤੇ ਬਹੁਤ ਕਰਾਰੀ ਵਧੀਆ ਟੇਸਟੀ ਬਣੀ ਸੀ ਤੁਸੀਂ ਵੀ ਘਰੇ ਆਪਣੇ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ 2-5-10 ਮਿੰਟ ਦੇ ਵਿੱਚ ਸਬਜ਼ੀ ਬਣ ਗਈ ਕੋਈ ਇੰਨਾ ਹੋ ਨਹੀਂ ਜਿੱਦਾਂ ਜਿੱਦਾਂ ਮੈਂ ਇਹਨੂੰ ਹਲਾਈ ਜਾ ਰਹੀ ਸੀ ਵੀ ਭਾਫ਼ ਨਾਲ ਜਿਹੜਾ ਐਕਸਟਰਾ ਹੋਰ ਥੋੜਾ ਬਹੁਤਾ ਪਾਣੀ ਰਹਿ ਗਿਆ ਉਹ ਵੀ ਸੁੱਕ ਜਾਣਾ ਪਰ ਸਬਜ਼ੀ ਬੜੀ ਵਧੀਆ ਬਣੀ ਸੀ ਤੇ ਚ ਮੈਂ ਕੁਝ ਨਹੀਂ ਪਾਇਆ ਨਾ ਦਾਲ ਪਾਈ ਨਾ ਆਲੂ ਪਾਏ ਕੱਲੀ ਤੋਰੀ ਬਣਾਈ ਕਿਉਂਕਿ ਜਿਹੜਾ ਤੋਰੀ ਦੇ ਮਤਲਬ ਇਹਦੇ ਵਿੱਚ ਗੋਣ ਹੁੰਦੇ ਨੇ ਨਾ ਤੇ ਉਹ ਗੋਣ ਜਿਹੜੇ ਉਹ ਆਪਣੇ ਅੰਦਰ ਜਾਣ ਆਲੂ ਪਾ ਕੇ ਫੇਰ ਉਹੀ ਹਨਾ ਟੇਸਟ ਖਰਾਬ ਹੋ ਜਾਣਾ ਪਾ ਦਿੰਦੇ ਨੇ ਚਾਲੂ ਪਰ ਮੈਂ ਨਹੀਂ ਪਾਏ ਮੈਂ ਚਾਰ ਤਰ੍ਹਾਂ ਤੋਰੀ ਬਣਾਣੀ ਸਿਖਾਉਂਗੀ ਇਹ ਫਸਟ ਟਾਈਮ ਇਦਾਂ ਬਣਾਈ ਆ ਹੁਣ ਅਗਲੀ ਜਿਹੜੀ ਤੋਰੀ ਬਣਾਉਂਗੀ ਉੱਪਰ ਮੈਂ ਬਣਾ ਕੇ ਦਿਖਾਉਂਗੀ ਤੁਹਾਨੂੰ ਉਹ ਵੀ ਬਹੁਤ ਪਰੌਂਠਿਆਂ ਨਾਲ ਤੁਸੀਂ ਜਿੱਦਾਂ ਮਰਜ਼ੀ ਅਗਰ ਤੁਹਾਡੇ ਘਰ ਗੈਸਟ ਵੀ ਆਉਂਦੇ ਨੇ ਉਹਨਾਂ ਨੂੰ ਵੀ ਉਸ ਤਰੀਕੇ ਨਾਲ ਬਣਾ ਕੇ ਦਿਖਾਓ ਤੁਸੀਂ ਖਿਲਾਓ ਤੇ ਬਹੁਤ ਵਧੀਆ ਲੱਗਦੀ ਆ ਸਬਜ਼ੀ ਹੋ ਗਈ ਹੈ ਜੀ ਆਪਣੀ ਡਨ ਤੇ ਨਾਲ ਦੀ ਨਾਲ ਹੀ ਮੈਂ ਇੱਥੇ ਰੋਟੀਆਂ ਪਕਾ ਰਹੀ ਸੀ ਸਵੇਰੇ ਸਵੇਰੇ ਦਾ ਟਾਈਮ ਹੈ अर्ਲੀ ਮਾਰਨਿੰਗ ਦਾ 5 ਵਜੇ ਦਾ ਤੇ ਰੋਟੀ ਵੀ ਤਿਆਰ ਹੈ ਤੇ ਸਬਜ਼ੀ ਵੀ ਤਿਆਰ ਹੈ ਤੇ ਦੇਖੋ ਕਿੰਨੀ ਵਧੀਆ ਦੇਖੋ ਦੇਖਣ ਨੂੰ ਵੀ ਕਿੰਨ ਲੁੱਕ ਕਿੰਨੀ ਵਧੀਆ ਲੱਗਦੀ ਆ ਚਲੋ ਜੀ ਤੁਸੀਂ ਵੀ ਟਰਾਈ ਕਰਕੇ ਦੇਖਿਓ ਔਰ ਬਣਾ ਕੇ ਤਾਂ ਦਿਖਾਇਓ ਮੈਨੂੰ ਵੀ ਦੱਸਿਓ ਵੀ ਕਿੱਦਾਂ ਦੀ ਲੱਗੀ ਐ ਤੇ ਇਸ ਵੀਡੀਓ ਦਾ ਹੁਣ ਆਪਾਂ ਕਰਦੇ ਆ ਇੱਥੇ ਐਂਡ ਤੇ ਸਭ ਜੀ ਜਿਹਨੂੰ ਜਿਹਨੂੰ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਕਰ ਦੇਣਾ ਲਓ ਜੀ ਇੱਥੇ ਵੀਡੀਓ ਦਾ ਐਂਡ ਕਰਦੇ ਆ ਸਾਰਿਆਂ ਦਾ ਧੰਨਵਾਦ ਜੀ ਸਤਿ ਸ੍ਰੀ ਅਕਾਲ